ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਮੈਂ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਤੇ ਦੇਣ ਲੱਗਿਆ ਉਹਦੇ ਬਾਰੇ ਜਾਣਕਾਰੀ। ਸੋ ਆਓ ਚੱਲਦੇ ਹਾਂ, ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਤੇ ਕਰਦੇ ਹਾਂ ਉਹਦੇ ਬਾਰੇ ਗੱਲਾਂ ਬਾਤਾਂ। ਇਹ ਗੱਲਾਂ ਉਹਨਾਂ ਸਮਿਆਂ ਦੀਆਂ ਨੇ ਜਦੋਂ ਸਾਡਾ ਪੰਜਾਬ ਸੱਚੀ ਮੁੱਚੀ ਰੰਗਲਾ ਹੋਇਆ ਕਰਦਾ ਸੀ। ਉਦੋਂ ਘੁ ਘੁੱਗ ਵੱਸਦੇ ਪੰਜਾਬ ਦੇ ਸਾਡੇ ਵੱਡੇ ਵਡੇਰੇ ਜਾਂ ਕਹਿ ਲਈਏ ਸਾਡੇ ਪੁਰਖੇ ਬਲਦਾਂ ਅਤੇ ਊਠਾਂ ਨਾਲ ਖੇਤੀ ਕਰਿਆ ਕਰਦੇ ਸਨ। ਵਧੀਆ ਆਈ ਚਲਾਈ ਚੱਲਦੀ ਸੀ ਅਤੇ ਚੰਗਾ ਗੁਜ਼ਾਰਾ ਵੀ ਹੋਇਆ ਕਰਦਾ ਸੀ। ਇਹ ਉਹਨਾਂ ਸਮੇਂ ਦੀਆਂ ਗੱਲਾਂ ਨੇ ਜਦੋਂ ਹਰ ਘਰ ਵਿੱਚ ਲਵੇਰਾ ਹੋਇਆ ਕਰਦਾ ਸੀ ਅਤੇ ਦੁੱਧ ਵੇਚਣ ਨੂੰ ਪੁੱਤ ਵੇਚਣ ਦੇ ਬਰਾਬਰ ਸਮਝਿਆ ਜਾਂਦਾ ਸੀ। ਥੋੜ੍ਹੀ ਜ਼ਮੀਨ ਵਾਲੇ ਘਰ ਵੀ ਵਧੀਆ ਗੁਜ਼ਾਰਾ ਕਰਿਆ ਕਰਦੇ ਸਨ। ਸਾਰਾ ਕੰਮ ਹੱਥੀਂ ਕਰਨ ਨਾਲ ਜਿੱਥੇ ਸਰੀਰ ਦੀ ਵਰਜਿਸ਼ ਹੁੰਦੀ ਰਹਿੰਦੀ ਸੀ, ਉੱਥੇ ਪਿੰਡਾਂ ਦੇ ਨੌਜਵਾਨ ਘੋਲ, ਕਬੱਡੀ, ਮੁਗਦਰ ਚੱਕਣ ਅਤੇ ਸਰੀਰ ਨੂੰ ਪੂਰੀ ਤਰ੍ਹਾਂ ਫਿੱਟ ਰੱਖਣ ਲਈ ਦੇਸੀ ਘਿਓ, ਦੇਸੀ ਘਿਓ ਦੀ ਚੂਰੀ ਅਤੇ ਅੱਧ ਰਿੜਕਿਆ ਪੀ ਕੇ ਆਪਣੀ ਸਿਹਤ ਦਾ ਖਾਸ ਖਿਆਲ ਰੱਖਿਆ ਕਰਦੇ ਸਨ। ਉਹਨਾਂ ਸਮਿਆਂ ਵਿੱਚ ਜਵਾਨਾਂ ਦੇ ਜੁੱਸੇ ਵੇਖ ਕੇ ਭੁੱਖ ਲਹਿੰਦੀ ਸੀ, ਪਰ ਜਦੋਂ ਤੋਂ ਹਰੀ ਕ੍ਰਾਂਤੀ ਆਈ ਹੈ, ਜਿਹਨੂੰ ਆਪਾਂ ਤਰੱਕੀ ਕਹਿੰਦੇ ਹਾਂ, ਉਸ ਤੋਂ ਬਾਅਦ ਪੰਜਾਬ ਦੀ ਜਵਾਨੀ ਦਾ ਨਸ਼ਿਆਂ ਦੇ ਵਿੱਚ ਪੈ ਕੇ ਜਾਂ ਬਾਹਰ ਦਾ ਰੁਝਾਨ ਕਰਕੇ ਭੱਠਾ ਬੈਠ ਗਿਆ ਹੈ। ਬਾਕੀ ਜੋ ਇਸ ਹਰੀ ਅਤੇ ਚਿੱਟੀ ਕ੍ਰਾਂਤੀ ਨੇ ਪੰਜਾਬ 'ਤੇ ਪੰਜਾਬੀਆਂ ਦਾ ਹਸਰ ਕੀਤਾ ਹੋਇਆ ਹੈ, ਉਹ ਕਿਸੇ ਤੋਂ ਵੀ ਗੁੱਝਾ ਨਹੀਂ। ਇਸ ਦੀ ਬਾਬਤ ਕੁਝ ਜ਼ਿਆਦਾ ਲਿਖਣ ਦੀ ਵੀ ਮੈਂ ਲੋੜ ਨਹੀਂ ਸਮਝਣ ਸਮਝਦਾ, ਕਿਉਂਕਿ ਆਪਾਂ ਸਾਰੇ ਹੀ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਅਜੋਕੀ ਨੌਜਵਾਨੀ ਕਿੱਧਰ ਨੂੰ ਤੁਰ ਪਈ ਹੈ ਅਤੇ ਪੰਜਾਬ ਦੇ ਲੋਕ ਕਿਵੇਂ ਤਰਾਹ ਤਰਾਹ ਕਰ ਰਹੇ ਹਨ। ਖੈਰ, ਬਦਲਾਅ ਸਮੇਂ ਦਾ ਨੇਮ ਹੈ ਅਤੇ ਇਹ ਆਉਣਾ ਹੀ ਸੀ, ਸੋ ਆ ਗਿਆ ਅਤੇ ਹਾਲ ਅਤੇ ਹਾਲੇ ਵੀ ਬੱਸ ਨਹੀਂ, ਨਿੱਤ ਹੀ ਨਵੇਂ ਤੋਂ ਨਵੇਂ ਬਦਲਾਅ ਆਪਾਂ ਵੇਖ ਰਹੇ ਹਾਂ। ਇਹੋ ਜਿਹੇ ਮਸ਼ੀਨੀ ਯੁੱਗ ਅਤੇ ਅਗਾਂਹਵਧੂ ਜ਼ਮਾਨੇ ਵਿੱਚ ਹੱਥੀਂ ਕੰਮ ਕਰਨ ਵਾਲੇ ਵਿਹਲੇ ਹੋ ਗਏ ਹਨ ਅਤੇ ਨਸ਼ਿਆਂ ਦੀ ਦਲਦਲ ਵਿੱਚ ਫਸ ਕੇ ਜ਼ਿੰਦਗੀਆਂ ਬਰਬਾਦ ਕਰਨ ਦੇ ਰਾਹ ਤੁਰੇ ਹੋਏ ਹਨ। ਰਹਿੰਦੇ ਖੂੰਹਦੇ ਜ਼ਮੀਨ ਵੇਚ ਕੇ ਬਾਹਰ ਜਾ ਰਹੇ ਹਨ ਅਤੇ ਮਾਂ ਬਾਪ ਨੂੰ ਕਰਜ਼ਈ ਕਰਕੇ ਆਤਮ ਹੱਤਿਆ ਕਰਨ ਦੇ ਰਾਹ ਪੈ ਗਏ ਹਨ। ਦੋਸਤੋ, ਜੋ ਗੱਲ ਕਰਨੀ ਹੈ ਉਹ ਹੱਥੀਂ ਕੰਮ ਕਰਨ ਦਾ ਅਤੇ ਊਠ ਅਤੇ ਬਲਦਾਂ ਨਾਲ ਖੇਤੀ ਕਰਨ ਦੀ ਹੈ। ਇਹਨਾਂ ਪਸ਼ੂਆਂ ਨਾਲ ਹਲ ਵਾਹੁਣਾ, ਬਿਜਾਈ ਕਰਨੀ, ਖੂਹ ਜੋੜ ਕੇ ਖੇਤਾਂ ਨੂੰ ਪਾਣੀ ਲਾਉਣਾ ਅਤੇ ਮਸ਼ਕਾਂ ਨਾਲ ਖੂਹ 'ਚੋਂ ਪਾਣੀ ਕੱਢਣ ਲਈ ਵੀ ਬਲਦ ਜਾਂ ਊਠ ਭਾਵ ਬੋਤੇ ਵੀ ਬੋਤੇ ਹੀ ਜੋੜਿਆ ਕਰਦੇ ਸਨ। ਇਹ ਭਾਈ ਵੀਰ ਸਿੰਘ ਦੀ ਰਚਨਾ ਵੀ ਉਸੇ ਸਮੇਂ ਦਾ ਬਿਰਤਾਂਤ ਕਰਦੀ ਹੈ, ਜਦੋਂ ਸਵੇਰ ਸਰਦੀ ਵਿੱਚ ਸਵੇਰੇ ਚਾਰ ਕੁ ਵਜੇ ਖੂਹ ਜੋੜਿਆ ਜਾਂਦਾ ਸੀ। ਕੱਕਰੀ ਰਾਤ ਸਿਆਲ ਦੀ, ਧਰਤੀ ਸੁੰਨ ਮਸਾਨ, ਖਲਕਤ ਸੁੱਤੀ ਅੰਦਰੀਂ, ਨਿੱਘੀਆਂ ਬੁੱਕਲਾਂ ਤਾਣ। ਬੁੱਕਲੋਂ ਜੇ ਮੂੰਹ ਕੱਢੀਏ, ਪਾਲਾ ਪੈਂਦਾ ਖਾਣ, ਉਸ ਵੇਲੇ ਜਾਂ ਜਾਗਦੇ ਤਾਰੇ ਵਿੱਚ ਅਸਮਾਨ, ਜਾਂ ਕੋਈ ਕਰਦਾ ਭਗਤ ਜਨ ਖੂਹ ਉੱਤੇ ਇਸ਼ਨਾਨ, ਜਾਂ ਇੱਕ ਕਿਸਮਤ ਦਾ ਬਲੀ ਜਾਗ ਰਿਹਾ ਕਿਰਸਾਨ। ਇੰਨੀ ਠੰਢ ਵਿੱਚ ਸਿਆਲ ਦੀ ਰੁੱਤ ਨੂੰ ਪਾਣੀ ਲਾਉਂਦਿਆਂ ਕਿਸਾਨ 'ਤੇ ਹੀ ਬੀਤਦੀ ਹੈ, ਇਹ ਸਿਰਫ ਉਹੀ ਦੱਸ ਸਕਦਾ ਹੈ ਜਿਸ ਨੇ ਇਹ ਚੀਜ਼ਾਂ ਪਿੰਡੇ 'ਤੇ ਹੰਢਾਈਆਂ ਹੋਣ। ਖੇਤਾਂ ਵਿੱਚ ਰੂੜੀ ਦੀ ਖਾਦ ਪਾਉਣ ਲਈ ਵੀ ਇਹਨਾਂ ਪਸ਼ੂਆਂ ਨੂੰ ਹੀ ਵਰਤਦੇ ਸਨ। ਦਾਣੇ ਕੱਢਣ ਵੇਲੇ ਪੈਰੀ ਗਾਹੁਣ ਲਈ ਵੀ ਫਲੇ ਅੱਗੇ ਇਹਨਾਂ ਪਸ਼ੂਆਂ ਨੂੰ ਜੋੜ ਕੇ ਹੀ ਗਾਹ ਕੇ ਦਾਣੇ ਕੱਢਣ ਦਾ ਰਿਵਾਜ ਸੀ ਕਿਸੇ ਸਮੇਂ ਪੰਜਾਬ ਵਿੱਚ। ਖੇਤਾਂ ਵਿੱਚੋਂ ਪੱਠੇ ਆਦਿ ਲਿਆਉਣ ਲਈ ਵੀ ਇਹਨਾਂ ਪਸ਼ੂਆਂ ਦੀ ਵਰਤੋਂ ਕੀਤੀ ਜਾਂਦੀ ਸੀ। ਪਰ ਇਹਨਾਂ ਪਸ਼ੂਆਂ ਦੀ ਸੇਵਾ ਸੰਭਾਲ ਵੀ ਪੁੱਤਾਂ ਤੋਂ ਵੱਧ ਕੀਤੀ ਜਾਂਦੀ ਰਹੀ ਹੈ। ਛੋਲਿਆਂ ਦੀਆਂ ਬੱਕਲੀਆਂ, ਦਾਣੇ ਦੇ ਲੱਡੂ ਬਣਾ ਕੇ ਚਾਰਨੇ, ਦੇਸੀ ਘਿਓ ਵੀ ਨਗੌਰੀ ਬਲਦਾਂ ਨੂੰ ਪਿਲਾਉਂਦੇ ਵੇਖੇ ਹਨ। ਇਸੇ ਤਰ੍ਹਾਂ ਊਠ ਨੂੰ ਗਵਾਰੇ ਦਾ ਨੀਰਾ ਪਾਇਆ ਜਾਂਦਾ। ਹਰ ਇੱਕ ਜਾਨਵਰ ਮਾਲਕ ਦਾ ਵਫਾਦਾਰ ਹੋਇਆ ਕਰਦਾ ਸੀ, ਪਰ ਕਦੇ ਕਦੇ ਊਠ ਗੁੱਸੇਖੋਰ ਵੀ ਹੋ ਜਾਂਦਾ ਸੀ ਅਤੇ ਆਦਮੀ ਨੂੰ ਨੁਕਸਾਨ ਵੀ ਪਹੁੰਚਾ ਦਿੰਦਾ ਸੀ। ਪਰ ਇਹ ਆਪਣੇ ਮਾਲਕ ਨਾਲ ਬੇਸ਼ੱਕ ਵਫਾਦਾਰ ਰਹਿੰਦੇ ਰਹੇ, ਪਰ ਕਦੇ ਕਦੇ ਕਿਸੇ ਓਪਰੇ ਨੂੰ ਜ਼ਰੂਰ ਨੁਕਸਾਨ ਪਹੁੰਚਾ ਦਿੰਦੇ, ਭਾਵ ਜ਼ਖਮੀ ਕਰ ਦਿੰਦੇ, ਕਿਉਂਕਿ ਉਦੋਂ ਇੱਕ ਦੂਜੇ ਦੇ ਸਾਰੇ ਹੀ ਕੰਮ ਆਇਆ ਕਰਦੇ ਸਨ।
ਬੀੜੀ ਸੀੜੀ ਕਰਨ ਦਾ ਰਿਵਾਜ ਵੀ ਸਿਖਰਾਂ 'ਤੇ ਸੀ ਅਤੇ ਇੱਕ ਦੂਜੇ ਤੋਂ ਜੋਤਾ ਲਾਉਣ ਲਈ ਬਲਦ ਜਾਂ ਊਠ ਨੂੰ ਮੰਗ ਕੇ ਵੀ ਲੈਂਦੇ ਸਨ ਅਤੇ ਦੇ ਵੀ ਦਿੰਦੇ ਸਨ। ਕਦੇ ਕਦੇ ਤਾਂ ਊਠ ਦਾ ਗੁੱਸਾ ਸੱਤਵੇਂ ਅਸਮਾਨ 'ਤੇ ਚੜ੍ਹ ਜਾਂਦਾ ਅਤੇ ਕਿਸੇ ਬੰਦੇ ਨੂੰ ਜਾਨੋਂ ਵੀ ਮਾਰ ਦਿੰਦੇ ਸਨ। ਇਸ ਲਈ ਇਹਨਾਂ ਨਾਲ ਰਹਿਮਦਿਲੀ ਨਾਲ ਹੀ ਪੇਸ਼ ਆਇਆ ਜਾਂਦਾ ਸੀ ਅਤੇ ਇਹਨਾਂ ਨੂੰ ਕਾਬੂ ਰੱਖਣ ਲਈ ਇਹ ਜਿਹੜੀਆਂ ਫੋਟੋ ਵਿੱਚ ਤੁਸੀਂ ਕੀਲੀਆਂ ਦੇਖ ਰਹੇ ਹੋ, ਇਹਨਾਂ ਕੀਲੀਆਂ ਨੂੰ ਨੱਕ ਵਿੱਚ ਪਾ ਕੇ ਇਹਦਾ ਚਪਟਾ ਪਾਸਾ ਮੂੰਹ ਦੇ ਨੱਕ ਦੇ ਅੰਦਰ ਅਤੇ ਤਿੱਖਾ ਪਾਸਾ ਬਾਹਰ ਰੱਖ ਕੇ ਇਹ ਉਹਦੇ ਨਾਲ ਦੋਨੋਂ ਪਾਸੇ ਮੁਹਾਰ ਬੰਨ੍ਹੀ ਬੰਨ੍ਹ ਲੈਣੀ। ਇਸੇ ਨਾਲ ਹੀ ਊਂਠ ਨੂੰ ਜਿਹੜੇ ਪਾਸੇ ਮੋੜਨਾ ਹੋਵੇ ਉਸੇ ਪਾਸੇ ਦੀ ਮੁਹਾਰ ਖਿੱਚ ਲੈਣੀ ਅਤੇ ਜੇਕਰ ਖਰਾਬ ਕਰਦਾ ਤਾਂ ਇਸੇ ਮੁਹਾਰ ਨਾਲ ਹੀ ਇਹਨੂੰ ਕਾਬੂ ਕੀਤਾ ਜਾਂਦਾ ਸੀ, ਕਿਉਂਕਿ ਨੱਕ ਵਿੱਚ ਹੋਣ ਕਰਕੇ ਦਰਦ ਮਹਿਸੂਸ ਕਰਦਾ ਸੀ ਅਤੇ ਕਿਸੇ ਕਿਸਮ ਦੇ ਨੁਕਸਾਨ ਤੋਂ ਬਚਾਅ ਹੋ ਜਾਂਦਾ ਸੀ। ਇਹੋ ਜਿਹਾ ਸਾਰੇ ਸਾਡੇ ਵਿਰਸੇ ਦਾ ਸਮਾਨ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖਿਆ ਹੋਇਆ। ਇਹ ਕੀਲੀਆਂ ਵੀ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖੀਆਂ ਹੋਈਆਂ ਨੇ। ਮੇਰੀ ਉਮਰ ਵੀ ਪਚਵੰਜਾ ਸਾਲ ਦੇ ਕਰੀਬ ਹੋ ਗਈ ਹੈ। ਇਹ ਸਾਰਾ ਕੁਝ ਮੈਂ ਵੇਖਿਆ ਅਤੇ ਹੰਢਾਇਆ ਵੀ ਹੈ, ਪਰ ਅਜੋਕੀ ਨੌਜਵਾਨ ਪੀੜ੍ਹੀ ਸਿਰਫ ਮੋਬਾਈਲਾਂ ਵਿੱਚ ਹੀ ਉਲਝ ਕੇ ਰਹਿ ਗਈ ਹੈ। ਜੇਕਰ ਕਿਸੇ ਬੱਚੇ ਨੂੰ ਕੁਝ ਦੱਸਣਾ ਜਾਂ ਸਮਝਾਉਣ ਦੀ ਕੋਸ਼ਿਸ਼ ਕਰੀਏ ਤਾਂ ਅੱਗੋਂ ਘੜਿਆ ਘੜਾਇਆ ਜਵਾਬ ਮਿਲਦਾ ਹੈ ਕਿ ਬਹੁਤ ਕੁਝ ਪਿਆ ਹੈ, ਜਦੋਂ ਲੋੜ ਪਈ ਸਰਚ ਕਰਕੇ ਵੇਖ ਲਵਾਂਗੇ, ਕਿਉਂਕਿ ਉਹਨਾਂ ਦਾ ਮੋਬਾਇਲ 'ਚੋਂ ਬਾਹਰ ਨਿਕਲਣ ਨੂੰ ਦਿਲ ਹੀ ਨਹੀਂ ਕਰਦਾ। ਇਹ ਬੱਚਿਆਂ ਦਾ ਘੱਟ ਅਤੇ ਅਜੋਕੇ ਮਾਂ ਬਾਪ ਦਾ ਜ਼ਿਆਦਾ ਕਸੂਰ ਹੈ, ਕਿਉਂਕਿ ਦੋ ਤਿੰਨ ਸਾਲ ਦੇ ਬੱਚਿਆਂ ਦੇ ਹੱਥਾਂ 'ਚ ਮੋਬਾਇਲ ਮਾਂ ਖੁਦ ਦਿੰਦੀ ਹੈ ਅਤੇ ਫਿਰ ਘਰੇਲੂ ਕੰਮ ਕਰਦੀ ਹੈ। ਇਹ ਬੇਸ਼ੱਕ ਕੋਈ ਬੁਰਾ ਸਮਝੇ, ਪਰ ਹਕੀਕਤ ਇਹੀ ਹੈ। ਦਾਦਾ ਦਾਦੀ ਤੋਂ ਬੱਚੇ ਪਾਸੇ ਹੋ ਚੁੱਕੇ ਹਨ, ਜਿਨ੍ਹਾਂ ਤੋਂ ਵਿਰਸੇ ਪ੍ਰਤੀ ਕੁਝ ਸਿੱਖਣਾ ਸੀ। ਪਰ ਦੋਸਤੋ, ਕੀਤਾ ਕੀ ਜਾਵੇ, ਬਹੁਤੀ ਤਰੱਕੀ ਨੇ ਸਾਨੂੰ ਆਪਣਿਆਂ ਤੋਂ ਦੂਰ ਹੀ ਕਰ ਦਿੱਤਾ ਹੈ। ਇਸੇ ਲਈ ਹੁਣ ਜ਼ਿਆਦਾਤਰ ਬਜ਼ੁਰਗਾਂ ਦਾ ਸਥਾਨ ਬਿਰਧ ਆਸ਼ਰਮ ਹੋ ਰਹੇ ਹਨ। ਅੱਗੇ ਅੱਗੇ ਅਸੀਂ ਹੋਰ ਵੀ ਇਹੋ ਜਿਹੀ ਤਰੱਕੀ ਕਰਨੀ ਹੈ, ਜੋ ਕਹਿਣ ਸੁਣਨ ਤੋਂ ਪਰੇ ਦੀਆਂ ਗੱਲਾਂ ਪਰੇ ਦੀਆਂ ਗੱਲਾਂ ਨੇ।
ਸੋ ਇਹਦੀ ਜੀ ਇਸ ਪੁਰਾਣੀ ਚੀਜ਼ ਬਾਰੇ ਜਾਣਕਾਰੀ। ਸੋ ਜੇ ਬਲੌਗ ਵਧੀਆ ਲੱਗਿਆ ਹੋਵੇ ਤਾਂ ਕਿਰਪਾ ਕਰਕੇ ਕਮੈਂਟ, ਲਾਇਕ ਤੇ ਸ਼ੇਅਰ ਜ਼ਰੂਰ ਕਰਨਾ ਜੀ।